ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ Gurbani katha vichar ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਫਿਰ ਆਓ ਅੱਜ ਦੇ ਇਸ ਕਥਾ ਵਿਚਾਰ ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਕਹਿੰਦੇ ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਉਹ ਬੜੇ ਬੜੇ ਜ਼ਿਆਦੇ ਨੇਕ ਤੇ ਭਲੇ ਇਨਸਾਨ ਸਨ। ਕਹਿੰਦੇ ਲੋਕ ਉਹਨਾਂ ਦੀ ਤਾਰੀਫਾਂ ਕਰਿਆ ਕਰਦੇ ਸਨ। ਉਹਨਾਂ ਕੋਲ ਛੋਟਾ ਜਿਹਾ ਇੱਕ ਜ਼ਮੀਨ ਦਾ ਟੁਕੜਾ ਸੀ। ਕਹਿੰਦੇ ਪਤੀ ਪਤਨੀ ਸਾਰਾ ਦਿਨ ਉੱਤੇ ਕੰਮ ਕਰਿਆ ਕਰਦੇ ਤੇ ਜੋ ਮਿਹਨਤ ਦਾ ਹੋਇਆ ਕਰਦਾ ਉਹਦੇ ਵਿੱਚੋਂ ਕਿਸੇ ਦੀ ਮਦਦ ਵੀ ਕਰ ਦਿਆ ਕਰਦੇ। ਕਹਿੰਦੇ ਕੁਝ ਸਮਾਂ ਲੰਘਿਆ ਤੇ ਉਹਨਾਂ ਕੋਲ ਇੱਕ ਧੀ ਦੀ ਪ੍ਰਾਪਤੀ ਹੋਈ। ਕਹਿੰਦੇ ਉਹਨਾਂ ਨੇ ਧੀ ਨੂੰ ਵੀ ਉਹੀ ਗੁਣ ਤੇ ਉਹੀ ਸੰਸਕਾਰ ਦੇ ਕੇ ਵੱਡਾ ਕੀਤਾ। ਕਹਿੰਦੇ ਉਹਨੇ ਉਹਨੂੰ ਵੰਡ ਕੇ ਛਕਣਾ, ਲੋਕਾਂ ਦੀ ਮਦਦ ਕਰਨਾ ਤੇ ਹਰ ਇੱਕ ਨਾਲ ਮਿੱਠੇ ਬੋਲ ਬੋਲਣਾ ਇਹੀ ਸਿਖਾਇਆ। ਕਹਿੰਦੇ ਹੁਣ ਹੌਲੀ ਹੌਲੀ ਉਹ ਵੱਡੀ ਹੋਣ ਲੱਗੀ ਅਤੇ ਹੌਲੀ ਹੌਲੀ ਉਹਦੇ ਗੁਣ ਵੀ ਉਹਦੇ ਵਿੱਚ ਵੱਡੇ ਹੋਣ ਲੱਗੇ। ਕਹਿੰਦੇ ਨਾਲ ਦੇ ਨਗਰ ਦੇ ਜਿਹੜਾ ਸੇਠ ਸੀ ਨਾ, ਉਹ ਆਉਂਦਾ ਜਾਂਦਾ ਉਹਦੀ ਧੀ ਨੂੰ ਦੇਖਿਆ ਕਰਦਾ ਵੀ ਕਿੰਨੀ ਜ਼ਿਆਦਾ ਸਿਆਣੀ ਹੈ। ਕਹਿੰਦੇ ਉਹ ਸੇਠ ਦਾ ਇੱਕ ਪੁੱਤ ਸੀ। ਕਹਿੰਦੇ ਹੌਲੀ ਹੌਲੀ ਉਹਦੀ ਧੀ ਜਦੋਂ ਵੱਡੀ ਹੋਈ ਨਾ, ਤਾਂ ਸੇਠ ਨੇ ਉਹਦੀ ਧੀ ਦਾ ਉਸ ਤੋਂ ਰਿਸ਼ਤਾ ਮੰਗਿਆ। ਹੁਣ ਉਹ ਮਨੁੱਖ ਵੀ ਬੜਾ ਖੁਸ਼ ਵੀ ਮੇਰੀ ਧੀ ਸੇਠਾਂ ਦੇ ਘਰ ਜਾ ਕੇ ਤੇ ਆਨੰਦ ਨਾਲ ਜ਼ਿੰਦਗੀ ਬਿਤਾਏਗੀ। ਕਹਿੰਦੇ ਉਹਦਾ ਵਿਆਹ ਹੋ ਗਿਆ। ਕਹਿੰਦੇ ਜਦੋਂ ਉਹਨਾਂ ਦੇ ਘਰ ਗਈ, ਸੇਠ ਦੇ ਮਨ ਵਿੱਚ ਤਾਂ ਇਹ ਸੀ ਵੀ ਕਿੰਨਾ ਮਿੱਠਾ ਬੋਲਦੀ ਹੈ, ਕਹਿੰਦੇ ਵੰਡ ਕੇ ਖਾਂਦੀ ਹੈ, ਦੂਜਿਆਂ ਦੀ ਮਦਦ ਕਰਦੀ ਹੈ, ਅੰਮ੍ਰਿਤ ਵੇਲੇ ਦੇ ਚੜ੍ਹਾਅ ਨਾਲ ਹੀ ਇਹ ਖੇਤਾਂ 'ਚ ਆ ਜਾਂਦੇ ਨੇ। ਕਹਿੰਦੇ ਉਹਨੇ ਇਹ ਸੋਚ ਕੇ ਤੇ ਉਹਦਾ ਰਿਸ਼ਤਾ ਜੋ ਹੈ ਆਪਣੇ ਪੁੱਤ ਦੇ ਨਾਲ ਕਰ ਲਿਆ। ਕਹਿੰਦੇ ਕੁਝ ਦਿਨ ਤਾਂ ਉਹਨੇ ਉਵੇਂ ਅੰਮ੍ਰਿਤ ਵੇਲੇ ਉੱਠਿਆ ਕਰਨਾ, ਮਿਹਨਤ ਨਾਲ ਕੰਮ ਕਰਿਆ ਕਰਨਾ, ਦਰ ਤੋਂ ਕੋਈ ਖਾਲੀ ਨਾ ਜਾਇਆ ਕਰਨਾ, ਵੰਡ ਕੇ ਖਾਣ ਦੀ ਨੀਤੀ ਉਵੇਂ ਹੀ ਰੱਖੀ। ਪਰ ਕਹਿੰਦੇ ਜਿਵੇਂ ਦੇ ਘਰ ਦਾ ਮਾਹੌਲ ਹੋਵੇ, ਬੱਚੇ ਉਵੇਂ ਦੇ ਹੋ ਜਾਂਦੇ ਨੇ। ਹੁਣ ਉਹਨਾਂ ਦੇ ਘਰ ਦਾ ਮਾਹੌਲ ਕੁਝ ਹੋਰ ਹੀ ਢੰਗ ਦਾ ਸੀ। ਸੇਠ ਤੇ ਉਹਦਾ ਪੁੱਤ ਸਵੇਰ ਤੋਂ ਸ਼ਾਮ ਤੱਕ ਆਪਣੀ ਹੱਟ ਤੇ ਜਾ ਕੇ ਬੈਠ ਜਾਇਆ ਕਰਦੇ ਸਨ। ਕਹਿੰਦੇ ਜਿਹੜੀ ਸੱਸ ਸੀ, ਕਹਿੰਦੇ ਉਹ ਆਸ-ਪਾਸ ਇੱਥੇ ਖੜ੍ਹ ਉੱਥੇ ਖੜ੍ਹ ਗੱਲਾਂ ਮਾਰ ਲਿਆ ਕਰਦੀ। ਹੁਣ ਘਰ ਕੋਈ ਨਾ ਹੋਇਆ ਕਰਦਾ। ਹੁਣ ਉਹਨੇ ਵੀ ਨੌਕਰ ਚਾਕਰ ਤੋਂ ਕੰਮ ਕਰਵਾ ਲਿਆ ਕਰਨਾ। ਕਹਿੰਦੇ ਜਿਹੜੀ ਵੰਡ ਕੇ ਖਾਣ ਦੀ ਨੀਤੀ ਸੀ, ਉਹ ਹੁਣ ਜਿਹੜੀ ਉਹਦੀ ਬੰਦ ਹੋ ਗਈ। ਜਿਵੇਂ ਉਹਦੀ ਸੱਸ ਰੁੱਖਾ ਬੋਲਿਆ ਕਰਦੀ ਨੌਕਰਾਂ ਨਾਲ, ਉਵੇਂ ਉਹ ਬੋਲਿਆ ਕਰਦੇ। ਕਹਿੰਦੇ ਦੇਖਦੇ ਹੀ ਦੇਖਦੇ ਹੁਣ ਉਹਨਾਂ ਦੇ ਘਰ ਦਾ ਇੱਕ ਅੰਨ ਦਾ ਦਾਣਾ ਵੀ ਕਿਸੇ ਨੂੰ ਦਾਨ ਵਜੋਂ ਨਾ ਜਾਂਦਾ। ਦੇਖਦੇ ਹੀ ਦੇਖਦੇ ਕਹਿੰਦੇ ਵਪਾਰ ਵਿੱਚ ਘਾਟਾ ਹੋਇਆ ਤੇ ਸੇਠ ਅਕਾਲ ਚਲਾਣੇ ਕਰ ਗਿਆ। ਹੁਣ ਇਹ ਸਹਿਣ ਵੀ ਉਹਦੀ ਘਰ ਵਾਲੀ ਜਿਹੜੀ ਸੇਠਾਣੀ ਸੀ ਉਹ ਨਾ ਕਰ ਸਕੀ ਤੇ ਉਹ ਵੀ ਅਕਾਲ ਚਲਾਣੇ ਕਰ ਗਈ।
ਹੁਣ ਉਸ ਮਨੁੱਖ ਦੀ ਧੀ ਤੇ ਉਹਦਾ ਜਵਾਈ ਦੋਵੇਂ ਜਣੇ ਰਹਿ ਗਏ। ਕਹਿੰਦੇ ਹੁਣ ਇੱਥੋਂ ਤੱਕ ਨੌਬਤ ਆ ਗਈ ਕਿ ਖਾਣ ਦੀ ਵੀ ਮੁਸੀਬਤ ਪਈ ਹੋਈ ਸੀ। ਕਹਿੰਦੇ ਹੁਣ ਉਹ ਭਲਾ ਮਨੁੱਖ ਨਾ ਇੱਕ ਦਿਨ ਸੋਚਦਾ ਹੈ ਵੀ ਕਿਉਂ ਨਾ ਆਪਣੀ ਧੀ ਦੇ ਕੋਲ ਜਾਇਆ ਜਾਵੇ। ਕਹਿੰਦੇ ਜਦੋਂ ਆਪਣੀ ਧੀ ਦੇ ਕੋਲ ਗਿਆ ਤੇ ਕਹਿੰਦੇ ਉਹ ਘਰ ਦੇ ਹਾਲਾਤ ਦੇਖ ਕੇ ਹੈਰਾਨ ਹੋ ਗਿਆ ਵੀ ਮੈਂ ਤਾਂ ਆਪਣੀ ਧੀ ਨੂੰ ਸੇਠਾਂ ਦੇ ਘਰ ਵਿਆਹਿਆ ਸੀ, ਪਰ ਇੱਥੇ ਤਾਂ ਖਾਣ ਦੀ ਵੀ ਨੌਬਤ ਆ ਗਈ ਹੈ। ਹੁਣ ਉਹ ਦੇਖ ਕੇ ਨਾ ਬੜਾ ਪਰੇਸ਼ਾਨ ਹੋਇਆ। ਹੁਣ ਉਹ ਸੰਤ ਫਕੀਰ ਜੀ ਦੇ ਕੋਲ ਗਿਆ, ਜਾ ਕੇ ਕਿਹਾ, ਸੰਤ ਜੀ, ਮੇਰੀ ਧੀ ਨੂੰ ਨਾ ਮੈਂ ਸੇਠਾਂ ਦੇ ਘਰ ਵਿਆਹਿਆ ਸੀ, ਪਰ ਨੌਬਤ ਇੱਥੋਂ ਤੱਕ ਆ ਗਈ ਹੈ ਵੀ ਖਾਣ ਦੇ ਵੀ ਲਾਲੇ ਪੈ ਗਏ ਨੇ, ਹੁਣ ਕੀ ਕਰਾਂ? ਸੰਤ ਫਕੀਰ ਕਹਿੰਦੇ ਵੀ ਵੰਡ ਕੇ ਛਕਣ ਦੀ ਨੀਤੀ ਉਹਨੇ ਅਪਣਾਈ ਸੀ। ਉਹਨੇ ਕਿਹਾ, ਜੀ ਉਹ ਸਭ ਕੁਝ ਤਾਂ ਉਸ ਘਰ ਜਾ ਕੇ ਭੁੱਲ ਗਈ। ਕਹਿੰਦੇ ਦਾਨ ਪੁੰਨ ਕਰੇ, ਪਰਮਾਤਮਾ ਆਪੇ ਭਲਾ ਕਰਨਗੇ। ਕਹਿੰਦੇ ਅੱਗੋਂ ਮਨੁੱਖ ਨੇ ਕਿਹਾ, ਸੰਤ ਜੀ, ਉਹ ਤਾਂ ਆਪ ਖਾਣੇ ਦੇ ਮੁਹਤਾਜ ਨੇ ਦਾਣੇ ਦਾਣੇ ਲਈ, ਉਹ ਕੀ ਦਾਨ ਕਰੇਗੀ? ਸੰਤ ਫਕੀਰ ਕਹਿੰਦੇ, ਉਹਦੀ ਰਸੋਈ ਜਿਹੜੀ ਹੈ ਨਾ, ਉਹਦੇ 'ਚ ਇੱਕ ਸ਼ੈ, ਉਹਨੂੰ ਕਿਹਾ ਉਹੀ ਦਾਨ ਕਰ ਦੇ। ਉਹਨੇ ਕਿਹਾ, ਜੀ ਉਹ ਕੀ? ਕਹਿੰਦੇ ਗੁੜ ਦਾ ਦਾਨ ਕਰੇ, ਆਪਸੀ ਰਿਸ਼ਤੇ 'ਚ ਵੀ ਪਿਆਰ ਆਵੇਗਾ ਤੇ ਜਿਸ ਨੂੰ ਦਾਨ ਕਰੇਗੀ ਉਹਦੀ ਅਸੀਸ ਦੇ ਨਾਲ ਪਰਮਾਤਮਾ ਰੰਗ ਭਾਗ ਆਪੇ ਲਾਉਣਗੇ। ਕਹਿੰਦੇ ਹੁਣ ਉਹ ਆਪਣੀ ਧੀ ਦੇ ਕੋਲ ਗਿਆ, ਜਾ ਕੇ ਉਹਨੂੰ ਸਾਰੀ ਗੱਲ ਦੱਸੀ ਵੀ ਧੀਏ, ਵੰਡ ਕੇ ਖਾਏਂਗੀ ਤੇ ਘਰ ਸੁੱਖ ਆਪੇ ਆ ਜਾਏਗਾ। ਤੇਰੀ ਰਸੋਈ 'ਚ ਜਿਹੜਾ ਗੁੜ ਆ ਨਾ, ਉਹ ਦਾਨ ਕਰ, ਤੇਰੇ ਸਾਰੇ ਜਿੰਨੇ ਰਿਸ਼ਤੇ ਨੇ ਉਹ ਵੀ ਮਿੱਠੇ ਹੋ ਜਾਣਗੇ ਤੇ ਪਰਮਾਤਮਾ ਰੰਗ ਭਾਗ ਵੀ ਲਾਉਣਗੇ। ਕਹਿੰਦੇ ਉਹਨੇ ਦੁਬਾਰਾ ਹੁਣ ਦੋਵਾਂ ਨੇ ਮਿਹਨਤ ਕਰਨੀ ਆਰੰਭ ਕੀਤੀ। ਜੋ ਵੀ ਘਰ ਲੈ ਕੇ ਆਇਆ ਕਰਦੇ, ਉਹ 'ਚੋਂ ਕੁਝ ਹਿੱਸਾ ਦਾਨ ਪੁੰਨ ਕਰ ਦਿਆ ਕਰਦੇ। ਗੁੜ ਨੂੰ ਜ਼ਰੂਰ ਦਾਨ ਕਰਦੇ, ਕਿਉਂਕਿ ਗੁੜ ਉਹ ਸ਼ੈ ਹੈ ਜੋ ਚੰਦ ਪੈਸਿਆਂ ਦੀ ਆ ਜਾਂਦੀ ਸੀ ਤੇ ਕਹਿੰਦੇ ਨਾਲੇ ਇਸ ਦੇ ਨਾਲ ਜੋ ਵੀ ਖਾਂਦਾ ਉਹਦਾ ਢਿੱਡ ਵੀ ਭਰ ਜਾਂਦਾ। ਕਹਿੰਦੇ ਇਸ ਤਰ੍ਹਾਂ ਉਹਨਾਂ ਰੋਜ਼ ਇਹ ਦਾਨ ਕਰਨਾ ਆਰੰਭ ਕੀਤਾ। ਕਹਿੰਦੇ ਕੁਝ ਸਮਾਂ ਲੰਘਿਆ, ਇੰਨੇ ਕੁ ਪੈਸੇ ਜੁੜ ਗਏ ਕਿ ਦੁਬਾਰਾ ਵਪਾਰ ਕਰ ਸਕਦੇ ਸੀ। ਕਹਿੰਦੇ ਉਹਨਾਂ ਨੇ ਦੁਬਾਰਾ ਉਹਨੇ ਵਪਾਰ ਕੀਤਾ ਤੇ ਕਹਿੰਦੇ ਦੇਖਦੇ ਹੀ ਦੇਖਦੇ ਉਹਦੇ ਦਿਨ ਬਦਲਣੇ ਆਰੰਭ ਹੋ ਗਏ। ਹੁਣ ਉਹਨੂੰ ਸਮਝ ਆ ਗਿਆ ਸੀ ਵੀ ਜੋ ਕਮਾਓ ਉਸ ਜ਼ਰੂਰਤਮੰਦਾਂ ਦੀ ਮਦਦ ਜ਼ਰੂਰ ਕਰੋ। ਇਸ ਤਰ੍ਹਾਂ ਉਹ ਜ਼ਰੂਰਤਮੰਦਾਂ ਦੀ ਮਦਦ ਕਰਨ ਲੱਗ ਗਿਆ। ਉਹ ਗੁੜ ਦੀ ਢੇਲੀ ਜੋ ਉਹਦੀ ਰਸੋਈ 'ਚ ਪਈ ਸੀ, ਉਹਨੇ ਉਹਦੀ ਕਿਸਮਤ ਬਦਲ ਦਿੱਤੀ। ਇਸ ਲਈ ਕਿਹਾ ਜਾਂਦਾ ਹੈ ਵੀ ਆਪਣੀ ਜਿਹੜੀ ਰਸੋਈ ਹੈ ਨਾ, ਇਹ ਉਹ ਖਜ਼ਾਨਾ ਹੈ, ਜੇ ਆਪਾਂ ਇਸ 'ਚੋਂ ਕੁਝ ਵੀ ਦਾਨ ਕਰੀਏ ਤੇ ਪਰਮਾਤਮਾ ਰੰਗ ਭਾਗ ਜ਼ਰੂਰ ਲਾਉਂਦੇ ਨੇ। ਇੱਕ ਵਾਰ ਇੱਕ ਨਗਰ ਵਿੱਚ ਇੱਕ ਪਤੀ ਪਤਨੀ ਰਿਹਾ ਕਰਦੇ ਸਨ। ਕਹਿੰਦੇ ਉਹ ਮਜ਼ਦੂਰੀ ਕਰਕੇ ਘਰ ਪੈਸੇ ਲੈ ਕੇ ਆਇਆ ਕਰਦਾ ਤੇ ਪਤਨੀ ਉਹਦੇ ਨਾਲ ਘਰ ਚਲਾਇਆ ਕਰਦੀ। ਕਹਿੰਦੇ ਹੌਲੀ ਹੌਲੀ ਨਾ ਉਸ ਨਗਰ ਦੇ ਵਿੱਚ ਸਿਰਫ ਖੇਤੀਬਾੜੀ ਦਾ ਹੀ ਕਿੱਤਾ ਸੀ। ਕਹਿੰਦੇ ਉੱਥੇ ਮੀਂਹ ਨਾ ਪੈਣ ਕਰਕੇ ਨਾ ਫਸਲ ਨਾ ਹੋਈ। ਹੁਣ ਮਜ਼ਦੂਰ ਕਿੱਥੇ ਉਹਨਾਂ ਕੰਮ ਤੇ ਲਾਣੇ ਸੀ ਜਦੋਂ ਫਸਲ ਹੀ ਨਹੀਂ ਸੀ ਹੋਈ।
ਉਹਨਾਂ ਨੇ ਨਾ ਹੁਣ ਮਜ਼ਦੂਰਾਂ ਨੂੰ ਕਿਹਾ ਵੀ ਤੁਸੀਂ ਨਾ ਆਇਆ ਕਰੋ, ਕੰਮ ਤੇ ਹੈ ਨਹੀਂ ਕੋਈ, ਕਿਉਂਕਿ ਮੀਂਹ ਪਏਗਾ ਤੇ ਕੰਮ ਹੋਏਗਾ। ਘਰ ਆਇਆ, ਅੱਜ ਖਾਲੀ ਹੱਥ ਆ ਗਿਆ। ਘਰ ਵਾਲੀ ਨੇ ਪੁੱਛਿਆ ਵੀ ਕੁਝ ਲੈ ਕੇ ਨਹੀਂ ਆਏ? ਉਹਨੇ ਕਿਹਾ ਕਾਲ ਵਰਗੇ ਹਾਲਾਤ ਹੋਏ ਨੇ। ਹੁਣ ਜਿਹੜਾ ਜ਼ਿਮੀਂਦਾਰ ਹੈ ਉਹਨੇ ਕਿਹਾ ਵੀ ਜਿੰਨਾ ਚਿਰ ਮੀਂਹ ਨਹੀਂ ਪੈਂਦਾ ਤੁਸੀਂ ਨਾ ਆਇਓ। ਹੁਣ ਕਾਲ ਵਰਗੇ ਹਾਲਾਤ ਕਰਕੇ ਪਤਾ ਨਹੀਂ ਸੀ ਵੀ ਮੀਂਹ ਕਦੋਂ ਪਵੇ ਤੇ ਕਦੋਂ ਨਾ ਪਵੇ, ਬੇਮੌਸਮਾ ਪਿਆ ਤਾਂ ਵੀ ਫਸਲ ਨਹੀਂ ਲੱਗਣੀ ਹੈਗੀ। ਹੁਣ ਉਹ ਸੋਚਣ ਲੱਗੇ ਕੀ ਕੀਤਾ ਜਾਵੇ। ਘਰ ਵਾਲੀ ਕਹਿੰਦੀ ਵੀ ਐਵੇਂ ਤਾਂ ਸਰਨਾ ਨਹੀਂ, ਜਿੰਨਾ ਉਹ ਘਰ ਰਾਸ਼ਨ ਏ ਮੈਂ ਬੱਚਿਆਂ ਦੇ ਨਾਲ ਸਾਰ ਲਾਂਗੀ, ਤੂੰ ਅਗਲੇ ਨਗਰ ਚਲਾ ਜਾ, ਕਿਸੇ ਦੁਕਾਨ ਤੇ ਕੰਮ ਕਰੀਂ ਤੇ ਘਰ ਪੈਸੇ ਲੈ ਕੇ ਆ ਜਾਈਂ, ਇੰਨਾ ਚਿਰ ਸ਼ਾਇਦ ਮੀਂਹ ਵੀ ਪੈ ਜੇ। ਘਰੋਂ ਨਾ ਰੋਟੀ ਟੁੱਕ ਲੈ ਕੇ ਤੇ ਚਲਾ ਗਿਆ। ਕਹਿੰਦੇ ਤੁਰਦੇ ਤੁਰਦੇ ਉਹ ਨਗਰ ਪਹੁੰਚਿਆ ਤੇ ਉੱਥੇ ਸ਼ਾਮ ਹੋ ਗਈ। ਕਹਿੰਦੇ ਜਦੋਂ ਨਗਰ 'ਚ ਵੜਿਆ, ਹੁਣ ਭੁੱਖ ਦਾ ਜਿਹੜੇ ਹਾਲਾਤ ਉਹ ਤੇ ਸਾਰਿਆਂ ਪਾਸੇ ਹੀ ਹੋਣੇ ਸਨ। ਕਹਿੰਦੇ ਇੱਕ ਜਣਾ ਆਇਆ ਤੇ ਉਹਦਾ ਝੋਲਾ ਖੋਹ ਕੇ ਉੱਤੋਂ ਭੱਜ ਗਿਆ। ਹੁਣ ਉਹਦੇ 'ਚ ਹੀ ਉਹਦੇ ਦੋ ਜੋੜੀ ਕੱਪੜੇ, ਕੁਝ ਖਾਣ ਨੂੰ ਤੇ ਕੁਝ ਪੈਸਾ ਟਕਾ ਸੀ। ਕਹਿੰਦੇ ਉਹ ਤਾਂ ਕੋਈ ਲੈ ਕੇ ਤੇ ਭੱਜ ਗਿਆ। ਹੁਣ ਵਿਚਾਰਾ ਇਹ ਸੋਚਦਾ ਵੀ ਮੈਂ ਰਵਾਂ ਕਿੱਥੇ ਤੇ ਖਾਵਾਂ ਕਿੱਥੇ। ਸ਼ਾਮ ਤੱਕ ਸਾਰੀਆਂ ਦੁਕਾਨਾਂ ਬੰਦ ਹੋ ਗਈਆਂ। ਕਹਿੰਦੇ ਤੁਰਦੇ ਤੁਰਦੇ ਨਗਰ ਤੋਂ ਦੂਸਰੇ ਪਾਸੇ ਗਿਆ। ਉੱਥੇ ਜਾ ਕੇ ਦੇਖਿਆ ਵੀ ਕਹਿੰਦਾ ਇੱਕ ਨਾ ਵੱਡਾ ਸਾਰਾ ਰੁੱਖ ਹੈ, ਉਹਦੇ ਚਾਰੇ ਪਾਸੇ ਚਬੂਤਰਾ ਬਣਿਆ ਹੋਇਆ ਤੇ ਕਹਿੰਦੇ ਉੱਥੇ ਬੜੀਆਂ ਸਾਰੀਆਂ ਗਾਵਾਂ ਨੇ। ਕਹਿੰਦੇ ਉੱਥੇ ਜਾ ਕੇ ਲੰਮੇ ਪੈ ਗਿਆ। ਸਾਹਮਣੇ ਨਾ ਦਰਿਆ ਵਗਦਾ ਸੀ। ਸਵੇਰੇ ਉੱਠਿਆ, ਮੂੰਹ ਹੱਥ ਧੋਤਾ, ਉੱਥੋਂ ਪਾਣੀ ਪੀ ਕੇ ਤੇ ਫਿਰ ਕੰਮ ਦੀ ਤਲਾਸ਼ 'ਚ ਚਲਾ ਗਿਆ। ਕਹਿੰਦੇ ਕੱਲ੍ਹ ਦਾ ਭੁੱਖਾ ਭਾਣਾ ਸੀ, ਅੱਜ ਵੀ ਸਾਰਾ ਦਿਨ ਕੰਮ ਲੱਭਦਾ ਰਿਹਾ ਪਰ ਕਿਤੋਂ ਕੰਮ ਨਾ ਮਿਲਿਆ। ਆ ਕੇ ਕਹਿੰਦੇ ਫਿਰ ਉਸ ਰੁੱਖ ਦੇ ਥੱਲੇ ਪਾਣੀ ਪੀ ਕੇ ਤੇ ਲੰਮਾ ਪੈ ਗਿਆ। ਤੀਸਰੇ ਦਿਨ ਜਦੋਂ ਕੋਈ ਭੁੱਖ ਦੀ ਹੱਦ ਨਾ ਰਹੀ ਨਾ, ਮਸਾਂ ਉੱਠ ਉੱਠ ਕੇ ਤੇ ਕਹਿੰਦੇ ਫਿਰ ਕੰਮ ਦੀ ਤਲਾਸ਼ ਦੇ ਵਿੱਚ ਗਿਆ। ਸ਼ਾਮ ਹੋਈ, ਕੋਈ ਕੰਮ ਨਾ ਮਿਲਿਆ। ਆ ਕੇ ਫਿਰ ਉਹ ਰੁੱਖ ਦੇ ਥੱਲੇ ਬੈਠ ਗਿਆ। ਕਹਿੰਦੇ ਇੰਨੇ ਨੂੰ ਦੇਖਦਾ ਹੈ, ਹਜੇ ਬੈਠਣ ਲੱਗਦਾ ਹੈ ਵੀ ਕਈ ਮਨੁੱਖ ਆ ਕੇ ਨਾ ਉਹ ਚਬੂਤਰੇ ਦੇ ਉੱਤੇ ਗੁੜ ਰੱਖਦੇ ਨੇ ਤੇ ਗਾਵਾਂ ਆ ਕੇ ਖਾ ਜਾਂਦੀਆਂ ਸਨ। ਕਹਿੰਦੇ ਪਰ ਅੱਜ ਜਦੋਂ ਗੁੜ ਰੱਖ ਕੇ ਗਏ ਨਾ ਤੇ ਗਾਵਾਂ ਉੱਠ ਕੇ ਨਾ ਆਈਆਂ, ਗਾਵਾਂ ਉੱਥੇ ਹੀ ਬੈਠੇ ਰਹੀਆਂ। ਮੈਂ ਅੱਧਾ ਘੰਟਾ ਇੰਤਜ਼ਾਰ ਕੀਤਾ ਪਰ ਗਾਵਾਂ ਹਜੇ ਵੀ ਨਾ ਉੱਠੀਆਂ। ਕਹਿੰਦੇ ਕੁਝ ਸਮੇਂ ਬਾਅਦ ਫਿਰ ਮੈਂ ਹਿੰਮਤ ਕਰਕੇ ਉਹ ਗੁੜ ਖਾ ਕੇ ਤੇ ਕਹਿੰਦੇ ਪਾਣੀ ਪੀ ਕੇ ਤੇ ਉੱਥੇ ਸੋ ਗਿਆ। ਹੁਣ ਜੋ ਬਚਿਆ ਖੁਚਿਆ ਗੁੜ ਪਿਆ ਸੀ ਨਾ, ਕਹਿੰਦੇ ਉਹ ਗਾਵਾਂ ਨੇ ਖਾ ਕੇ ਤੇ ਕਹਿੰਦੇ ਆਰਾਮ ਨਾਲ ਜਾ ਕੇ ਤੇ ਬੈਠ ਗਈਆਂ। ਕਹਿੰਦੇ ਸਵੇਰ ਹੋਈ ਤੇ ਹੁਣ ਥੋੜ੍ਹਾ ਥੋੜ੍ਹਾ ਜੋ ਗੁੜ ਉੱਥੇ ਪਿਆ ਸੀ ਉਹ ਮੈਂ ਸਾਰਾ ਚੁੱਕ ਕੇ ਤੇ ਖਾ ਲਿਆ, ਪਾਣੀ ਪੀ ਕੇ ਤੇ ਕੰਮ ਲਈ ਚਲਾ ਗਿਆ। ਕਹਿੰਦੇ ਇੱਕ ਸੇਠ ਦੀ ਦੁਕਾਨ ਤੇ ਜਾ ਕੇ ਕੰਮ ਪੁੱਛਿਆ। ਕਹਿੰਦੇ ਉਹ ਸੇਠ ਦੇ ਕੋਲ ਮੈਨੂੰ ਕੰਮ ਮਿਲ ਗਿਆ। ਕਹਿੰਦੇ ਉਹ ਹਲਵਾਈ ਦਾ ਕੰਮ ਕਰਦਾ ਸੀ। ਕਹਿੰਦੇ ਮੈਂ ਪੂਰੀ ਨੀਤ ਦੇ ਨਾਲ ਕੰਮ ਕਰਨਾ ਆਰੰਭ ਕੀਤਾ। ਉਹਨੇ ਮੈਨੂੰ ਰਹਿਣ ਲਈ ਇੱਕ ਕਮਰਾ ਤੇ ਨਾਲੇ ਉੱਥੇ ਮੈਨੂੰ ਹਿਸਾਬ ਕਿਤਾਬ ਲਈ ਵੀ ਰੱਖ ਲਿਆ। ਕਹਿੰਦੇ ਉਹਨੇ ਮੈਨੂੰ ਹਫ਼ਤੇ ਦੀ ਤਨਖਾਹ ਦਿਆ ਕਰਨੀ। ਕਹਿੰਦੇ ਜਦੋਂ ਇਸ ਹਫ਼ਤੇ ਮੈਨੂੰ ਤਨਖਾਹ ਮਿਲੀ ਨਾ, ਤਾਂ ਮੈਂ ਉਸ ਤਨਖਾਹ ਦੇ ਵਿੱਚੋਂ ਕੁਝ ਹਿੱਸਾ ਗੁੜ ਦਾ ਲਿਆ ਕੇ ਤੇ ਉੱਥੇ ਦੇ ਰੱਖਿਆ ਤੇ ਗਾਵਾਂ ਨੂੰ ਖਵਾਇਆ।
ਕਹਿੰਦੇ ਕਿਉਂਕਿ ਉਸ ਦਿਨ ਜੇ ਮੈਨੂੰ ਗੁੜ ਨਾ ਮਿਲਦਾ ਤੇ ਸ਼ਾਇਦ ਮੈਂ ਭੁੱਖ ਨਾਲ ਮਰ ਜਾਣਾ ਸੀ। ਦੂਸਰਾ, ਸ਼ਾਇਦ ਇਹਨਾਂ ਦਾ ਜੂਠਾ ਖਾਧਾ ਤੇ ਇਹਨਾਂ ਦੀ ਅਸੀਸ ਨੇ ਵੀ ਇਹਨਾਂ ਪਰਮਾਤਮਾ ਅੱਗੇ ਕਿਹਾ ਤੇ ਮੈਨੂੰ ਕਹਿੰਦੇ ਕੰਮ ਮਿਲ ਗਿਆ। ਕਹਿੰਦੇ ਹੁਣ ਹਰ ਹਫਤੇ ਮੈਨੂੰ ਤਨਖਾਹ ਮਿਲਿਆ ਕਰਨੀ ਤੇ ਮੈਂ ਇਹਨਾਂ ਨੂੰ ਲਿਆ ਕੇ ਗੁੜ ਚਾਰਿਆ ਕਰਨਾ। ਕਹਿੰਦੇ ਮੈਂ ਪੂਰੀ ਇਮਾਨਦਾਰੀ ਨਾਲ ਕੰਮ ਕੀਤਾ। ਕਹਿੰਦੇ ਦੇਖਦੇ ਹੀ ਦੇਖਦੇ ਕਹਿੰਦੇ ਹੁਣ ਉਸ ਮਾਲਕ ਦੀ ਕਈ ਦੁਕਾਨਾਂ ਸਨ, ਉਹਨੇ ਸਾਰਿਆਂ ਦਾ ਕਾਰਜਕਾਲ ਮੈਨੂੰ ਸੰਭਾ ਦਿੱਤਾ। ਕਹਿੰਦੇ ਉਸ ਸੇਠ ਦੀ ਕੋਈ ਔਲਾਦ ਨਹੀਂ ਸੀ। ਕਹਿੰਦੇ ਸੇਠ ਤੇ ਸੇਠਾਣੀ ਨੇ ਮੇਰਾ ਬੜਾ ਮੋਹ ਕਰਿਆ ਕਰਨਾ। ਮੈਂ ਆਪਣੇ ਬਾਲ ਬੱਚੇ ਨੂੰ ਵੀ ਇੱਥੇ ਲੈ ਕੇ ਤੇ ਆ ਗਿਆ। ਕਹਿੰਦੇ ਸੇਠ ਤੇ ਸੇਠਾਣੀ ਜਦੋਂ ਅਕਾਲ ਚਲਾਣੇ ਕੀਤੇ ਨਾ, ਸਾਰੀ ਸੰਪਤੀ ਮੇਰੇ ਨਾਮ ਕਰਕੇ ਤੇ ਚਲੇ ਗਏ। ਮੈਂ ਵੀ ਉਹਨਾਂ ਦੀ ਬੜੀ ਸੇਵਾ ਕੀਤੀ। ਕਹਿੰਦੇ ਮੈਂ ਉਦੋਂ ਤੋਂ ਹੀ ਇਹਨਾਂ ਗਾਵਾਂ ਲਈ ਗੁੜ ਲੈ ਕੇ ਆਉਂਦਾ ਰਿਹਾ। ਕਹਿੰਦੇ ਅੱਜ ਜਦੋਂ ਉਹ ਗੁੜ ਲੈ ਕੇ ਆਇਆ ਨਾ, ਤਾਂ ਉਹ ਗਾਵਾਂ ਨੂੰ ਕਹਿਣ ਦਿਆ ਸੀ ਵੀ ਅੱਜ ਨਾ ਮੈਂ ਅੰਤਿਮ ਵਾਰ ਤੁਹਾਡੇ ਲਈ ਗੁੜ ਲੈ ਕੇ ਆਇਆ ਵਾਂ। ਉਹ ਜਦੋਂ ਗੁੜ ਪਾਉਂਦਾ ਹੁੰਦਾ ਸੀ ਨਾ, ਜੋ ਭੋਰ ਚੋਰ ਬਚ ਜਾਂਦਾ ਸੀ ਉਹ ਆਪ ਖਾ ਲੈਂਦਾ ਸੀ। ਕਹਿੰਦੇ ਪਿੱਛੇ ਇੱਕ ਮਨੁੱਖ ਖੜਾ, ਉਹ ਕਹਿੰਦਾ ਵੀ ਮੈਂ ਤੁਹਾਨੂੰ ਨਾ ਬੜੇ ਲੰਬੇ ਅਰਸੇ ਤੋਂ ਵੇਖ ਰਿਹਾ, ਤੁਸੀਂ ਗਾਵਾਂ ਲਈ ਗੁੜ ਵੀ ਲੈ ਕੇ ਆਉਂਦੇ ਹੋ, ਫਿਰ ਭੋਰ ਚੋਰ ਖਾ ਵੀ ਲੈਂਦੇ ਹੋ। ਪਰ ਉਹਨੂੰ ਸਾਰੀ ਗੱਲ ਦੱਸਦਾ। ਕਹਿੰਦੇ ਵੀ ਜੇਕਰ ਉਸ ਦਿਨ ਗੁੜ ਨਾ ਮਿਲਦਾ ਤਾਂ ਮੈਂ ਭੁੱਖੇ ਮਰ ਜਾਣਾ ਸੀ, ਇਹਨਾਂ ਮੈਨੂੰ ਆਪਣੇ ਹਿੱਸੇ ਦਾ ਗੁੜ ਖਾਣ ਨੂੰ ਦਿੱਤਾ। ਦੂਸਰਾ ਕਹਿੰਦੇ ਮੈਂ ਇਹਨਾਂ ਲਈ ਜਿਹੜੀ ਸੇਵਾ ਕਰਦਾ ਸੀ ਨਾ, ਗੁੜ ਖਵਾਉਂਦਾ ਸੀ, ਤੇ ਉਹ ਗੁੜ ਦੇ ਬਦਲੇ ਜਿਹੜੇ ਪਰਮਾਤਮਾ ਨੇ ਕਿਹਾ ਮੈਂ ਇਹਨਾਂ ਦਾ ਢਿੱਡ ਭਰਦਾ, ਤੇ ਕਹਿੰਦੇ ਪਰਮਾਤਮਾ ਨੇ ਮੇਰੇ ਰੰਗ ਭਾਗ ਲਾ ਦਿੱਤੇ। ਉਹ ਗੁੜ ਦੇ ਨਾਲ ਇਹਨਾਂ ਦੇ ਖਾਣ ਨਾਲ ਤਮਾਮ ਇਹਨਾਂ ਦੀਆਂ ਬਿਮਾਰੀਆਂ ਦੂਰ ਹੁੰਦੀਆਂ ਨੇ ਤੇ ਰੱਬ ਅੱਗੇ ਅਰਦਾਸ ਕਰਦੀਆਂ ਨੇ ਕਿ ਪਰਮਾਤਮਾ ਇਹਦੇ ਵੀ ਤਨ ਤੇ ਮਨ ਦੇ ਰੋਗ ਦੂਰ ਕਰੇ। ਜਦੋਂ ਮਨ ਖੁਸ਼ ਤੇ ਫਿਰ ਆਪੇ ਸਾਰੇ ਰੋਗ ਵੀ ਦੂਰ। ਕਹਿੰਦੇ ਆਪਾਂ ਜਦੋਂ ਦਾਨ ਕਰਦੇ ਹਾਂ ਨਾ ਕੋਈ ਚੀਜ਼, ਤੇ ਜਿਸ ਨੂੰ ਉਹ ਜ਼ਰੂਰਤਮੰਦ ਨੂੰ ਦਾਨ ਕਰਦੇ ਆ, ਕਹਿੰਦੇ ਉਹਦੀ ਅਸੀਸ ਆਪਣੇ ਵਹੀ ਖਾਤੇ 'ਚ ਇੰਨੇ ਪੁੰਨ ਇਕੱਠੇ ਕਰ ਦਿੰਦੀ ਹੈ ਕਿ ਆਪਣੀ ਜ਼ਿੰਦਗੀ 'ਚ ਤਮਾਮ ਦੁੱਖ ਦੂਰ ਹੋ ਜਾਂਦੇ ਨੇ। ਇਸ ਲਈ ਸਿਆਣੇ ਕਿਹਾ ਕਰਦੇ ਸੀ ਵੀ ਦਾਨ ਪੁੰਨ ਜ਼ਰੂਰ ਕਰਿਆ ਕਰੋ, ਦਾਨ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਸੁੱਖ ਸਮਰਿੱਧੀ ਲੈ ਕੇ ਆਉਂਦਾ। ਇਸ ਕਰਕੇ ਫਿਰ ਆਓ ਰਲ ਮਿਲ ਕੇ ਆਪਾਂ ਵਾਹਿਗੁਰੂ ਦੇ ਲੜ ਲੱਗੀਏ, ਦਾਨ ਕਰੀਏ, ਤੇ ਦਾਨ ਕਰਾਂਗੇ ਤੇ ਫਿਰ ਆਪ ਹੀ ਦੁੱਖ ਦਲਿੱਦਰ ਦੂਰ ਹੋ ਕੇ ਘਰ ਸੁੱਖ ਹੀ ਸੁੱਖ ਦਾ ਵਾਸ ਹੋਵੇਗਾ।